ਸਤਿ ਸ਼੍ਰੀ ਅਕਾਲ ਜੀ, ਸ- ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਆਏ ਆ ਜੀ ਹੁਸ਼ਿਆਰਪੁਰ ਤੋਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਭਾਈ ਹੁਣਾਂ ਦੇ ਘਰ, ਤਾਰਾ ਦਿਓਨ ਤਾਰਾ ਦਿਓਨ ਦੇ ਘਰੇ ਆਏ ਆ ਤੇ ਲੈ ਅਸੀਂ ਕਬੂਤਰ ਇਹਨਾਂ ਨੇ ਸਾਨੂੰ ਦਿੱਤੇ ਆ। ਲੈਣ ਵਾਲੇ ਹੈਗੇ ਆ Shera U S A, Prince Mokal, Jaskaran Dhesi. ਕਬੂਤਰ ਦੇਣੇ ਆ ਭਾਈ ਹੁਣਾਂ ਨੇ ਤੇ ਉਹ ਦੱਸੂਗੇ ਤੁਹਾਨੂੰ ਕਿਹੜਾ ਕਿਹੜਾ ਕਬੂਤਰ ਤੇ ਕਿਹੜੀ ਕਿਹੜੀ ਨਸਲ ਚੋਂ ਤੇ ਕਿੱਥੋਂ ਕਿੱਥੋਂ ਜਿੱਤਿਆ ਆ। ਭਾਜੀ ਆ ਜਾਓ ਜੀ, ਮੈਂ ਮੈਂ ਬਣਾਉਂਦਾ ਆ ਜੀ। ਕਬੂਤਰੀ ਆ ਪਹਿਲੀ।
ਹਾਂ, ਇਹ ਜੀ ਆਪਣੇ ਬਾਈ ਬਾਜੀ ਜਿੱਤੀ ਵੀ ਹੈ ਵੀ ਝੰਡੇ ਕਲਾਂ, ਠੀਕ ਹੈ।
ਅੱਛਾ, ਝੰਡੇ ਕਲਾਂ ਤੋਂ ਬਾਜੀ ਜਿੱਤੀ ਉਹ।
ਇਹਦੀ ਸੀ ਆਵੇ ਬਗਲ ਕਾਲੀ, ਉਹੀ ਟੂਸਾ ਕਾਲਾ ਤੇ ਟੌਰੀ ਕਾਲੀ, ਠੀਕ ਹੈ।
ਹਾਂਜੀ, ਸੌਰੀ ਕਰ।
ਵਿੱਚ ਪਾ ਪਿੰਜਰੇ, ਆਪਣੇ ਪਿੰਜਰੇ ਪਾ ਲਾ। ਆਪਣੇ ਪਾ।
ਆਹ ਬਾਈ ਜੀ, ਆਹ ਆਪਣੀ ਕਬੂਤਰੀ ਸਿਵੰਗੇ ਇੱਕ ਬਾਜੀ ਜਿੱਤੀ ਵੀ ਸੀ ਤੇ ਇਹਦੀ ਧੀ ਬੋਤਲ ਉਹ ਪੰਜ ਬਾਜੀਆਂ ਜਿੱਤੀ ਵੀ।
ਇਹ ਭਾਈ ਕਿੱਥੋਂ ਜਿੱਤੀ ਪਹਿਲਾਂ ਦੱਸਿਆ?
ਇਹ ਹੈਗਾ ਸਿਵੰਗਾ ਪਿੰਡ ਹੈ ਆਪਣੇ ਨਾਲ ਹੀ, ਇੱਕ ਬਾਜੀ ਜਿੱਤੀ ਹੈ।
ਸਿਮਗਾ ਪਿੰਡ ਤੋਂ। ਠੀਕ ਹੈ ਜੀ। ਇਹਦੀ ਧੀ ਪੰਜ ਬਾਜ਼ੀਆਂ ਜਿੱਤੀ ਆ, ਉਹ ਬੋਤਲ ਦੇ ਨਾਮ ਦੇ ਨਾਲ ਮਸ਼ਹੂਰ ਆ ਜੀ।
ਹਾਂ, ਉਹ ਪੰਜ ਬਾਜੀਆਂ ਜਿੱਤੀ। ਹਾਂ ਹਾਂ ਹਾਂ, ਇਹ ਉਹਦੀ ਉਹਦੀ ਮਾਂ ਹੈ।
ਉਹਦਾ ਨਾਮ ਬੋਤਲ ਕਿੱਦਾਂ ਪਿਆ ਜੀ ਭਾਈ?
ਬਸ ਰੰਗੀ ਸੇਠ ਨੂੰ ਬੋਤਲ।
ਅੱਛਾ ਅੱਛਾ, ਠੀਕ ਹੈ, ਥੱਲੇ ਰੰਗ ਲਾਇਆ ਸੀ ਬੋਤਲ ਟਾਈਪ।
ਹਾਂ ਹਾਂ
ਠੀਕ ਹੈ ਜੀ। ਆ ਨਾਲ ਇਹਦੇ ਨਾਲ ਆ ਨਰ ਲਿਆ।
ਨਾ, ਹਾਂਜੀ।
ਆਪਣੇ ਆਈ ਪਾਈ ਜਾ, ਵੱਖਰੇ ਵਾਲਾ ਜੋੜਾ।
ਇੱਕ ਬਈ ਆਹ ਜੋੜੀ ਆ ਕਬੂਤਰ ਨੂੰ ਵੱਡਾ ਹੈ, ਚਿੱਟੀਆਂ ਅੱਖਾਂ ਵਾਲਾ, ਬੇਗੇ ਵਾਲਿਆਂ ਚੋਂ ਆ ਗਿਆ।
ਅੱਛਾ, ਵੱਡਾ ਕਬੂਤਰ। ਅੱਛਾ ਜੀ, ਹਾਂਜੀ,
ਇਹਦੇ ਨਾਲ ਆਹ ਕਬੂਤਰੀ ਲੱਗੀ ਹੈ।
ਠੀਕ ਹੈ ਜੀ।
ਇੱਕ ਇਹ ਜੋੜੀ ਦਿੱਤੀ ਹੈ ਬਾਈ ਨੂੰ, ਸ਼ੇਰੇ ਨੂੰ।
ਹਾਂਜੀ, ਸ਼ੇਰੇ ਭਾਜੀ ਨੂੰ ਦਿੱਤਾ, ਸ਼ੇਰੇ ਯੂ ਐਸ ਏ।
ਹਾਂ ਹਾਂ ਹਾਂ।
ਅਤੇ ਆਹ ਫਾਦਰ ਸਾਹਿਬ ਆ ਯੂ ਐਸ ਭਾਜੀ ਦੇ, ਸ਼ੇਰੇ ਭਾਜੀ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਕਬੂਤਰ ਬਾਈ ਆਹ ਦਿੱਤਾ ਬਿੰਗੇ ਪੱਲਿਆਂ ਵਾਲਾ, ਇਹ ਚਿੱਟੀਆਂ ਅੱਖਾਂ ਦਾ ਜਮਾ ਚਿੱਟਾ।
ਇਹ ਬਿੰਗੇ ਪੱਲਿਆਂ ਵਾਲਾ ਇਹ। ਠੀਕ ਹੈ ਜੀ, ਪਿਓਰ ਬੱਗਾ ਚਿੱਟੀਆਂ ਅੱਖਾਂ ਦਾ।
ਹਾਂ ਹਾਂਜੀ ਹਾਂਜੀ।
ਅਤੇ ਇਹ ਵੀ ਭਾਜੀ ਬਾਜੀ ਛੱਡਿਆ।
ਹਾਂ, ਇੱਕ ਬਾਜੀ ਉੱਡਿਆ ਬਾਈ, ਪਹਿਲਾਂ ਉੱਡਿਆ ਹੋਇਆ ਪੰਜ ਚਾਰ ਸਾਲ, ਉਦੋਂ ਬਾਅਦ ਇਹਦੇ ਥੋੜ੍ਹੇ ਜਿਹੇ ਐਂ ਜਿਹੇ ਹੋ ਗਏ ਫੰਗ ਜੀ, ਰੋਕਤਾ।
ਠੀਕ ਠੀਕ ਹੈ ਜੀ। ਅੱਛਾ ਜੀ, ਅੱਛਾ ਜੀ,
ਹਾਂ, ਤੇ ਆਹ ਲੈ ਭਰਾਵਾ, ਵਿਚਾਰੇ ਨੂੰ ਵਧਾਈਆਂ ਕਰਨ ਮਾਲਕ ਇਹਦੀ ਮਿਹਨਤ।
ਹਾਂਜੀ। ਇਹ ਤਿੰਨ ਜੋੜੇ ਲਏ ਜੀ ਇਹ, ਅਤੇ ਦੋ ਪੱਠੇ ਆ ਭਾਜੀ, ਉਹ ਵੀ ਕੱਢ ਦਿਓ
ਉਹ ਗਿਫਟ ਕੀਤੇ,
ਸਾਰੇ।
ਦੋ ਪੱਠੇ ਸ਼ੇਰੇ ਨੂੰ ਗਿਫਟ ਕੀਤੇ ਆ।
ਇਹ ਪੱਠਾ ਭਾਜੀ ਕਿਹਨਾਂ ਦਾ ਆ? ਇਹ ਇਹਨਾਂ ਚੋਂ ਕਿਸੇ ਹੈਗਾ ਮਾਪੇ ਜਿਹੜੇ ਦਿੱਤੇ ਆ?
ਨਹੀਂ, ਇਹਨਾਂ ਚੋਂ ਇਹ ਵੀ ਇਹਨਾਂ ਚੋਂ ਕੋਈ ਹੈ ਨਹੀਂ ਇਹਨਾਂ ਦਾ ਮਾਂ ਪਿਓ।
ਠੀਕ ਹੈ ਜੀ।
ਆਹ ਸ਼ਾਹ ਕਬੂਤਰਾਂ ਦਾ, ਉਹ ਕਾਲਸਰਿਆਂ ਦਾ।
ਅੱਛਾ ਜੀ, ਠੀਕ ਹੈ। ਇਹ ਕਾਲ ਕਾਲ ਚੀਨਾ ਆ, ਕਾਲ ਦੁੰਬਾ ਤੇ ਪਿਓਰ ਇਹ ਸਾਲ ਦੇ ਪੱਠੇ ਆ।
ਹਾਂ ਹਾਂ, ਇਹ ਪੱਠੇ ਐਤ ਐਤਕੀ ਦੇ ਆ, ਇਹ ਨਵੇਂ ਪੱਠੇ।
ਠੀਕ ਹੈ ਜੀ।
ਹਾਂ, ਇਹ ਆਪਾਂ ਇਹਨੂੰ ਆਹਾ ਦੋਨੇ ਪੱਠੇ ਵੀ ਗਿਫਟ,
ਹਾਂ, ਗਿਫਟ ਕੀਤੇ।
ਗਿਫਟ ਕੀਤੇ।
ਇਹਨਾਂ ਦਾ ਕੁਛ ਨਹੀਂ ਲਿਆ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਜੇ ਤੁਹਾਡਾ ਹੋਵੇ ਤਾਂ ਮਾੜਾ ਜਿਹਾ ਬਾਕੀ ਵੀ ਦਿਖਾ ਦਈਏ ਇੱਦਾਂ ਹੀ ਹੈ ਭਾਜੀ।
ਆ ਦੇਖਿਓ ਮਾੜਾ ਇੱਧਰ, ਦਿਖਾ ਭਾਈ ਦੇ
ਹਾਂ ਹਾਂ, ਵਿਖਾ ਲਾ, ਵਿਖਾ ਲਾ।
ਅੱਜ ਪੰਡ ਆਏ ਆ ਦਿਓਣ ਪਿੰਡ ਜੀ, ਤਾਰੇ ਭਾਈ ਦੇ ਛੱਤ ਦੇ ਉੱਤੇ।
ਜਿਹੜਾ ਵੀ ਲੈਣ ਵਾਲਾ ਹੋਵੇ ਨਾ ਦੱਸ ਦੀ।
ਜਿਹਨੇ ਵੀ ਕਬੂਤਰ ਖਰੀਦਣੇ ਹੋਣ, ਆ ਜਿੰਨੇ ਵੀ ਕਬੂਤਰ ਦੀਦੇ ਆ, ਇਹ ਫੀਮੇਲ ਆ ਸਾਰੀਆਂ ਇੱਧਰ। ਲੈਣੇ ਹੋਣ ਤਾਂ ਭਾਜੀ ਹੁਣਾਂ ਸੰਪਰਕ ਕਰ ਸਕਦਾ ਆ, ਜਿਹੜਾ ਮਰਜ਼ੀ,
ਇੱਧਰ ਹੀ ਬਣੇ,
ਕੋਈ ਇੱਕ ਨਹੀਂ ਮਤਲਬ ਰੱਖਣਾ, ਜਿਹੜਾ ਤੁਸੀਂ ਕਹੋਗੇ ਉਹੀ ਕਬੂਤਰ ਕਬੂਤਰੀ ਦੇ ਦੇਣਾ ਉਹਨਾਂ ਨੇ।
ਬਾਹਰ ਕੱਢੇ ਨੂੰ, ਬਾਹਰ ਕੱਢ ਜਾਲੀ। ਨਹੀਂ ਨਹੀਂ, ਉਹ ਨਹੀਂ, ਡਿੰਗ ਲੱਗੇ
ਆਹ ਪਰਾਂਡੇ ਦਿੱਤੇ ਵਾ। ਇਹ ਸੀਗੀਆਂ ਸਾਰੀਆਂ
ਕਬੂਤਰੀਆਂ।
ਕਬੂਤਰੀਆਂ, ਤਾਂ ਇੱਧਰ ਆ ਗਏ ਜੀ ਕਬੂਤਰ। ਇਹਨਾਂ ਦੇ ਵਿੱਚੋਂ ਵੀ ਕੋਈ ਵੀ ਪਸੰਦ ਕਰ ਸਕਦਾ ਆ, ਲੈ ਸਕਦਾ ਆ।
ਅੱਛਾ, ਬਾਹਰ ਇਹਨਾਂ ਦੀ ਇੱਕ ਵਾਰੀ ਆ ਅੰਕਲ ਦੀ ਤਾਂ ਉਹਨਾਂ ਦਾ ਇਕੱਠੇ ਦੀ ਵੀਡੀਓ ਬਣਾ ਦੇ।
ਹਾਂਜੀ ਹਾਂਜੀ, ਸੋਹਣੇ ਕਬੂਤਰ ਆ ਬਹੁਤ, ਗੁੜ ਰੰਗਾ। ਇਹ ਤਾਂ ਜੀ ਤਾਰੇ ਭਾਈ ਦੇ ਕਬੂਤਰ ਕਬੂਤਰੀਆਂ। ਅਸੀਂ ਉਹਨਾਂ ਦੀ ਛੱਤ ਤੇ ਅੱਜ ਕਬੂਤਰ ਲੈਣ ਆਏ ਆ।
ਆ ਭਾਈ, ਖਿੱਚੋ ਫੋਟੋ।
ਇੱਧਰਲੇ ਪਾਸੇ ਆਓ ਭਾਜੀ, ਸੂਰਜ ਇੱਧਰ ਨੂੰ ਆ। ਇੱਧਰ ਇੱਧਰ ਭਾਜੀ।
ਇੱਧਰ ਆਏ।
ਹਾਂਜੀ,
ਸਾਡੇ ਕੋਲ।
ਤਾਰਾ ਦਿਓਨ ਭਾਜੀ ਤੇ Shera U S A ਦੇ ਫਾਦਰ ਸਾਹਿਬ, ਡਿਪਟੀ ਤੇ ਵੰਸ਼, ਇਹ ਲੈਣ ਆਏ ਕਬੂਤਰ ਜੀ। ਤਿੰਨ ਸੌ ਕਿਲੋਮੀਟਰ ਤੈਅ ਕਰਕੇ ਅਸੀਂ ਆਏ, ਸਵੇਰੇ ਤਿੰਨ ਵਜੇ ਤੜਕੇ ਤੁਰੇ ਹਾਂ ਤੇ ਭਾਜੀ ਹੁਣਾਂ ਕੋਲ ਪਹੁੰਚੇ ਆ। ਪਹਿਲਾਂ ਸਾਨੂੰ ਰੋਟੀ ਖਵਾਈ ਹੈ ਤਾਂ ਫੇਰ ਕਹਿੰਦੇ ਕਬੂਤਰਾਂ। ਇੱਦਾਂ ਮਾਣ ਤਾਣ ਕੋਈ ਵੀ ਨਹੀਂ ਕਰਦਾ ਜੀ। ਰੋਟੀ ਖਵਾਉਣ ਤੋਂ ਬਾਅਦ ਫੇਰ ਸਾਨੂੰ ਕਹਿੰਦੇ ਵੀ ਕਬੂਤਰ ਦੇਣੇ ਆ, ਨਹੀਂ ਤਾਂ ਨਹੀਂ। ਅਸੀਂ ਤਾਂ ਕਹਿੰਦੇ ਸੀ ਚੱਲ ਜਾਣਾ ਆਪਾਂ। ਧੰਨਵਾਦ ਭਾਜੀ ਦਾ, ਕਬੂਤਰਾਂ ਲਈ ਵੀ ਤੇ ਰੋ ਖਾਣਾ ਖਿਲਾਉਣ ਲਈ ਵੀ ਧੰਨਵਾਦ ਜੀ।
ਤੂੰ ਬੋਲਣਾ ਕੁਛ?